ਨਹੀਂ ਰੰਗਪੁਰੀ ਜੀ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਅਮਰੀਕਾ ਜਿਹੜਾ ਹਮੇਸ਼ਾ, ਅੱਜ ਦਾ ਨਹੀਂ, ਲੰਬੇ ਦੌਰ ਤੋਂ ਪਾਕਿਸਤਾਨ ਦੀ ਮਦਦ ਕਰਦਾ ਹੈ।
ਜੀ।
ਮੰਨ ਲਓ ਹਰਿੰਦਰ ਰਿੰਦਾ ਸੰਧੂ ਹੈ, ਪਾਕਿਸਤਾਨ 'ਚ ਟੈਰਰਿਸਟ ਹੈ, ਲੇਕਿਨ ਅਮਰੀਕਾ ਤੋਂ ਗੋਲਡੀ ਬਰਾੜ ਸਾਰਿਆਂ ਨਾਲ, ਉਹਨਾਂ ਨਾਲ ਉਹ ਲਿੰਕ ਦੇ ਵਿੱਚ ਹੈ।
ਜੀ।
ਪੰਨੂ ਨੂੰ ਪੰਨੂ ਸਰਕਾਰੀ ਵਾਈਟ ਹਾਊਸ ਦੇ ਪ੍ਰੋਗਰਾਮ 'ਚ ਜਾਂਦਾ ਤੇ ਉਸੇ ਪ੍ਰੋਗਰਾਮ 'ਚ ਜੈ ਸ਼ੰਕਰ ਜਾਂਦੇ ਨੇ, ਹਿੰਦੁਸਤਾਨ ਦੇ ਵਿਦੇਸ਼ ਮੰਤਰੀ।
ਜੀ। ਜੀ।
ਤੇ ਕਿੰਨਾ ਦੁੱਖ ਹੁੰਦਾ ਹੋਏਗਾ, ਹਿੰਦੁਸਤਾਨ ਦਾ ਵਿਦੇਸ਼ ਮੰਤਰੀ ਦੇਖਦਾ ਹੋਏਗਾ INDIA ਦਾ ਹਾਰਡਕੋਰ ਟੈਰਰਿਸਟ ਇਸੇ ਪ੍ਰੋਗਰਾਮ 'ਚ ਆਇਆ। ਇੱਕ ਪਾਕਿਸਤਾਨ ਜ਼ਮੀਨ ਤੇ ਡਿੱਗਿਆ ਹੋਇਆ ਤੀਹ ਪਰਸੈਂਟ, ਇੱਕ ਹਿੰਦੁਸਤਾਨ ਨੱਬੇ ਪਰਸੈਂਟ, ਦੋਨਾਂ ਨੂੰ ਬਰਾਬਰ ਬਿਠਾਇਆ ਜਾ ਸਕਦਾ?
ਜੀ।
ਜੇ ਮੈਂ ਕਹਾਂ, Punjabi 'ਚ ਕਹਿ ਕਿ ਅਸੀਂ ਘੋੜੇ ਆ, ਉਹ ਖੋਤੇ ਆ, ਖੋਤੇ ਤੇ ਘੋੜੇ ਨੂੰ ਬਰਾਬਰ ਸੰਗਿਆ ਦਿੱਤੀ ਜਾ ਸਕਦੀ?
ਜੀ।
ਇੱਕੋ ਕੁਰਸੀ ਤੇ ਬਿਠਾਇਆ ਜਾ ਸਕਦਾ?
ਜੀ।
ਅਮਰੀਕਾ ਇੱਕ ਕ੍ਰਿਸਚੀਅਨ ਕੰਟਰੀ ਹੈ, ਈਸਾਈ ਕੰਟਰੀ ਹੈ।
ਜੀ। ਜੀ।
ਉੱਥੇ ਮੈਸੇਜ ਤਾਂ ਕਨਵੇ ਹੋ ਰਿਹਾ ਨਾ ਵੀ ਇੱਥੇ ਜਿਹੜੀਆਂ ਘੱਟ ਗਿਣਤੀਆਂ ਵਾਲੇ ਉਹ ਖਤਰੇ 'ਚ ਹੈ, ਉਹਨਾਂ ਦੇ ਅਧਿਕਾਰਾਂ ਦਾ ਘਾਣ ਹੋ ਰਿਹਾ।
ਜੀ।
ਹੁਣ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਤੁਸੀਂ ਮੈਨੂੰ ਇੱਕ ਈਸਾਈ ਮੰਤਰੀ ਦਿਖਾ ਦਿਓ। ਉੱਥੇ ਨਾਸਾ ਦੇ ਸਾਇੰਟਿਸਟ ਕੌਣ ਹੈ? ਸਾਡੇ। ਉੱਥੇ ਟੌਪ ਦੇ ਡਾਕਟਰ ਕੌਣ ਹੈ? ਸਾਡੇ।
ਹੂੰ।
ਅਮਰੀਕਾ ਨੂੰ ਪਤਾ ਹੈ ਕਿ ਅਸੀਂ ਜਿੰਨਾ ਹਿੰਦੁਸਤਾਨ ਨੂੰ ਪਾਕਿਸਤਾਨ ਤੋਂ ਡਿਸਟਰਬ ਕਰਾਵਾਂਗੇ, ਓਨਾ ਇੱਥੋਂ ਦਾ ਟੌਪ ਦਾ ਬ੍ਰੇਨ ਅਮਰੀਕਾ ਵੱਲ ਆਏਗਾ। ਜੇ ਸਾਡਾ ਦੇਸ਼ ਹੀ ਤਰੱਕੀ ਕਰ ਗਿਆ, ਫਿਰ ਅਮਰੀਕਾ 'ਚ ਕੌਣ ਜਾਊਗਾ?
ਵਾਇਸ ਆਫ Punjab 'ਚ ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਜੇ ਟਰੰਪ ਵੱਲੋਂ ਟੈਰਿਫ ਜਾਰੀ ਕਰ ਦਿੱਤਾ ਗਿਆ। ਇਸ ਦੇ ਵਿੱਚ ਜੇ ਗੱਲ ਕਰੀਏ, ਭਾਰਤ ਦੇ ਉੱਤੇ ਪੱਚੀ ਪਰਸੈਂਟ ਟੈਰਿਫ ਲਗਾਇਆ ਗਿਆ ਤੇ ਇਸ ਦੇ ਨਾਲ ਹੀ ਗੁਆਂਢੀ ਦੇਸ਼ ਪਾਕਿਸਤਾਨ ਦੇ ਉੱਤੇ ਉੱਨੀ ਪਰਸੈਂਟ ਟੈਕਸ ਲਗਾ ਦਿੱਤਾ ਗਿਆ ਹੈ। ਇਸੇ ਉੱਤੇ ਅਸੀਂ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਜੀ ਨਾਲ। ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਪੱਚੀ ਪਰਸੈਂਟ ਭਾਰਤ ਤੇ ਟੈਕਸ ਲਗਾਇਆ ਜਾਂਦਾ, ਪਾਕਿਸਤਾਨ ਤੇ ਉੱਨੀ ਪਰਸੈਂਟ ਲਗਾਇਆ, ਜਦ ਕਿ ਸਾਡੇ ਦੇਸ਼ ਦੇ ਜਿਹੜੇ ਨੇਤਾ ਨੇ ਉਹ ਕਹਿੰਦੇ ਕਿ ਸਾਡੇ ਬੜੇ ਅੱਛੇ ਸੰਬੰਧ ਹੈ, ਫਿਰ ਇੱਦਾਂ ਕਿਉਂ ਹੋ ਗਿਆ?
ਨਹੀਂ ਰੰਗਪੁਰੀ ਜੀ, ਮੈਂ ਇਸ ਗੱਲ ਨਾਲ ਸਹਿਮਤ ਨਹੀਂ ਹੈਗਾ। ਅਮਰੀਕਾ ਜਿਹੜਾ ਹਮੇਸ਼ਾ, ਅੱਜ ਦਾ ਨਹੀਂ, ਲੰਬੇ ਦੌਰ ਤੋਂ ਪਾਕਿਸਤਾਨ ਦੀ ਮਦਦ ਕਰਦਾ ਆਇਆ।
ਜੀ।
ਤੁਸੀਂ, ਮੈਂ ਤੁਹਾਨੂੰ ਉਦਾਹਰਨਾਂ ਦੇ ਨਾਲ ਗੱਲ ਕਰਾਂਗਾ, ਮੈਂ ਫੋਕੀ ਗੱਲ ਤਾਂ ਕਰਨੀ ਨਹੀਂ।
ਜੀ।
ਦੇਖੋ, ਅੱਜ ਤੁਸੀਂ ਕਿੰਨੇ ਸਾਲ ਹੋ ਗਏ Punjab ਦੇ ਵਿੱਚ ਅੱਜ ਵੀ ਹਥਿਆਰ ਫੜੇ ਜਾ ਰਹੇ ਆ ਔਰ ਸਭ ਨੂੰ ਪਤਾ ਪਾਕਿਸਤਾਨ ਤੋਂ ਆ ਰਹੇ ਆ, ਠੀਕ ਹੈ।
ਜੀ।
ਔਰ ਇੱਕ ਇੱਕ ਚੀਜ਼ ਜਿਹੜੀ ਹੈ I S I ਉਹਨੂੰ ਕੰਟਰੋਲ ਕਰ ਰਹੀ ਹੈ।
ਜੀ।
ਜਿਹੜਾ ਸਾਡੇ ਟੈਰਰਿਸਟ ਹੈ, ਕਈ ਲਿੰਕ ਨਿਕਲੇ ਨੇ ਜਿਹੜੇ ਅਮਰੀਕਾ 'ਚ ਬੈਠੇ ਹੋਏ ਨੇ। ਮੰਨ ਲਓ ਹਰਿੰਦਰ ਰਿੰਦਾ ਸੰਧੂ ਹੈ, ਪਾਕਿਸਤਾਨ 'ਚ ਟੈਰਰਿਸਟ ਹੈ, ਲੇਕਿਨ ਅਮਰੀਕਾ ਤੋਂ ਗੋਲਡੀ ਬਰਾੜ ਸਾਰਿਆਂ ਨਾਲ, ਉਹਨਾਂ ਨਾਲ ਉਹ ਲਿੰਕ ਦੇ ਵਿੱਚ ਹੈ ਔਰ ਉੱਥੋਂ ਘੁੰਮ ਕੇ ਇੱਥੇ ਆ ਰਿਹਾ।
ਜੀ। ਜੀ।
ਮੰਨ ਲਓ ਹੈਪੀ ਪਾਸੀਆ ਵਾ, ਹੁਣ ਬਟਾਲੇ ਵਾਲਾ ਮੁੰਡਾ ਫੜਿਆ ਗਿਆ, ਠੀਕ ਹੈ ਨਾ।
ਜੀ। ਜੀ।
ਇਹ ਸਾਰੇ Punjab ਦੇ ਨਾਮੀ ਗੈਂਗਸਟਰ ਔਰ ਨਾਮੀ ਅੱਤਵਾਦੀ ਹੈ ਜਿਨ੍ਹਾਂ ਨੇ ਅਮਰੀਕਾ 'ਚ ਪਨਾਹ ਲਿੱਤੀ ਹੋਈ ਆ।
ਜੀ।
ਹੁਣ ਮੈਂ ਤੁਹਾਨੂੰ ਲੇਟੈਸਟ ਦੱਸਦਾ, ਡੋਨਾਲਡ ਟਰੰਪ ਜਦੋਂ ਰਾਸ਼ਟਰਪਤੀ ਬਣੇ ਆ, ਉਹਨਾਂ ਦੇ ਸਮਾਗਮ ਦੇ ਵਿੱਚ INDIA ਦਾ ਹਾਰਡਕੋਰ ਟੈਰਰਿਸਟ, ਜਿਹਨੂੰ INDIA ਦੀ ਸਰਕਾਰੀ ਏਜੰਸੀਆਂ ਨੇ ਐਲਾਨਿਆ ਹੋਇਆ, ਗੁਰਪਤਵੰਤ ਸਿੰਘ ਪੰਨੂ, ਉਹ ਪ੍ਰੋਗਰਾਮ 'ਚ ਸ਼ਰੀਕ ਹੁੰਦਾ।
ਜੀ। ਜੀ।
ਤੇ ਇੱਥੋਂ ਕੀ ਪਤਾ ਲੱਗਦਾ? ਇੱਥੋਂ ਕੀ ਪਤਾ ਲੱਗਦਾ? ਪੰਨੂ ਨੂੰ ਪੰਨੂ ਸਰਕਾਰੀ ਵਾਈਟ ਹਾਊਸ ਦੇ ਪ੍ਰੋਗਰਾਮ 'ਚ ਜਾਂਦਾ ਤੇ ਉਸੇ ਪ੍ਰੋਗਰਾਮ 'ਚ ਜੈ ਸ਼ੰਕਰ ਜਾਂਦੇ ਨੇ, ਹਿੰਦੁਸਤਾਨ ਦੇ ਵਿਦੇਸ਼ ਮੰਤਰੀ।
ਜੀ ਜੀ।
ਤੇ ਕਿੰਨਾ ਦੁੱਖ ਹੁੰਦਾ ਹੋਏਗਾ ਹਿੰਦੁਸਤਾਨ ਦਾ ਵਿਦੇਸ਼ ਮੰਤਰੀ ਦੇਖਦਾ ਹੋਏਗਾ INDIA ਦਾ ਹਾਰਡਕੋਰ ਟੈਰਰਿਸਟ ਇਸੇ ਪ੍ਰੋਗਰਾਮ 'ਚ ਆਇਆ।
ਜੀ।
ਤੇ ਸਭ ਨੂੰ ਪਤਾ ਕਿ ਉਹ ਉਹਦੀਆਂ ਵੀਡੀਓ ਨਸ਼ਰ ਹੁੰਦੀਆਂ, ਆਪ ਭੇਜਦਾ ਵੀਡੀਓ ਕਿ ਏਅਰ INDIA ਦੇ ਜਹਾਜ਼ ਉਡਾ ਦੇਵਾਂਗੇ, ਏਅਰਪੋਰਟ ਉਡਾ ਦੇਵਾਂਗੇ।
ਜੀ।
ਪਾਕਿਸਤਾਨ ਦੀ ਬੋਲੀ ਹੀ ਬੋਲਦਾ ਨਾ, ਪਾਕਿਸਤਾਨ ਦੀ ਬੋਲੀ ਹੀ ਬੋਲਦਾ।
ਜੀ ਬਿਲਕੁਲ
ਤੇ ਦੱਸੋ ਉਹਦਾ ਕੀ ਕਰ ਲਿਆ ਅਮਰੀਕਾ ਨੇ, ਕੀ ਕਰ ਲਿਆ?
ਜੀ।
ਇਸ ਕਰਕੇ ਜੋ ਹੁਣ ਦੀ, ਇਹ ਤਾਂ ਹੁਣ ਦੀਆਂ ਪਰਿਸਥਿਤੀਆਂ ਦੱਸਦੀਆਂ, ਲੰਬੇ ਦੌਰ ਤੋਂ ਸਾਡੇ ਕਈ ਟੈਰਰਿਸਟ ਅਠਾਰਾਂ ਕੇ ਉੱਨੀ ਅੱਜ ਵੀ ਅਮਰੀਕਾ ਦੇ ਵਿੱਚ ਬੈਠੇ ਹੋਏ, ਜਿਨ੍ਹਾਂ ਨੂੰ ਹਿੰਦੁਸਤਾਨ ਦੀ ਗਵਰਨਮੈਂਟ ਵਾਂਟਡ ਹੈ, ਜਿਹੜੇ ਵਾਂਟਡ ਹੈ।
ਜੀ। ਜੀ। ਜੀ।
ਔਰ ਦੂਜੀ ਜਿਹੜੀ ਗੱਲ ਹੈ ਕਿ ਕਦੀ ਵੀ ਅਮਰੀਕਾ, ਜਿਹੜਾ ਅਮਰੀਕਾ ਹੈ, ਉਹ ਕਦੀ ਨਹੀਂ ਚਾਹੁੰਦਾ ਕਿ ਹਿੰਦੁਸਤਾਨ ਖੁਸ਼ਹਾਲ ਰਹੇ।
ਜੀ ਜੀ।
ਜਿੰਨਾ ਕੁ ਉਹ ਪਾਕਿਸਤਾਨ ਦੀ ਸਪੋਰਟ ਕਰਦੇ ਨੇ, ਜਿੰਨੀ ਉਹ ਪਾਕਿਸਤਾਨ ਦੀ ਸਪੋਰਟ ਕਰਦੇ ਨੇ, ਉਨੀ ਹਿੰਦੁਸਤਾਨ ਦੀ ਕਰਦੇ ਨੇ।
ਜੀ। ਜੀ।
ਲੇਕਿਨ ਗੱਲ ਇਹ ਹੈ ਕਿ ਤੁਸੀਂ ਦੇਖੋ, ਇੱਕ ਪਾਕਿਸਤਾਨ ਜ਼ਮੀਨ ਤੇ ਡਿੱਗਿਆ ਹੋਇਆ ਤੀਹ ਪਰਸੈਂਟ, ਇੱਕ ਹਿੰਦੁਸਤਾਨ ਨੱਬੇ ਪਰਸੈਂਟ, ਦੋਨਾਂ ਨੂੰ ਬਰਾਬਰ ਬਿਠਾਇਆ ਜਾ ਸਕਦਾ?
ਜੀ।
ਜੇ ਮੈਂ ਕਹਾਂ, Punjabi ਚ ਕਹਿ ਦਾਂ ਕਿ ਅਸੀਂ ਘੋੜੇ ਆ, ਉਹ ਖੋਤੇ ਆ, ਖੋਤੇ ਤੇ ਘੋੜੇ ਨੂੰ ਬਰਾਬਰ ਸੰਗਿਆ ਦਿੱਤੀ ਜਾ ਸਕਦੀ?
ਜੀ
ਇੱਕੋ ਕੁਰਸੀ ਤੇ ਬਿਠਾਇਆ ਜਾ ਸਕਦਾ?
ਜੀ।
ਜੱਜ ਤੇ ਚੋਰ ਨੂੰ ਆਪਣੇ ਸਾਹਮਣੇ ਕੁਰਸੀ ਤੇ। ਸਾਡੇ ਦੇਸ਼ ਦੇ ਵਿੱਚ, ਸਾਡੇ Punjab ਚੋਂ ਡਰੱਗ ਭੇਜ ਰਹੇ ਆ, ਹਥਿਆਰ ਭੇਜ ਰਹੇ ਆ, ਮਰਡਰ ਕਰ ਰਹੇ ਆ, ਕਰਾ ਰਹੇ ਆ, ਤੇ ਉਹਨਾਂ ਨੂੰ ਪਾਕਿਸਤਾਨ ਦੀ ਉਹਨਾਂ ਸਰਵਿਸਿਜ਼ ਨੂੰ ਅਮਰੀਕਾ ਫੰਡ ਦੇ ਰਿਹਾ। ਜਦੋਂ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਹੋਇਆ, ਅਮਰੀਕਾ ਦੀ ਜਿਹੜੀ ਵਾਸ਼ਿੰਗਟਨ ਡੀਸੀ ਹੈ, ਉੱਥੋਂ ਦਾ ਜਿਹੜਾ ਲੋਨ ਹੈ ਉਹਦਾ ਪਾਸ ਕੀਤਾ ਗਿਆ ਇੱਕ ਲੱਖ ਡਾਲਰ ਦਾ।
ਜੀ। ਫਿਰ ਕਿਤੇ ਮੰਨ ਨਹੀਂ ਲੈਣਾ ਚਾਹੀਦਾ ਕਿ ਹਿੰਦੁਸਤਾਨ ਦੇ ਵਿੱਚ ਜਿਹੜੇ ਨੇਤਾ ਨੇ ਜਾਂ ਸਰਕਾਰ ਹੈ ਸਾਡੀ ਕਿ ਸਾਡਾ ਅਮਰੀਕਾ ਸਾਡੇ ਨਾਲ ਨਹੀਂ ਹੈ?
ਤੇ
ਫਿਰ ਅਸੀਂ ਕਿਉਂ ਇਹ ਬਿਆਨ ਦਿੰਦੇ?
ਨਹੀਂ, ਅਮਰੀਕਾ ਜੇ ਸਾਡੇ ਨਾਲ ਹੁੰਦਾ ਨਾ, ਜਿਹੜਾ ਪਹਿਲਾ ਦੌਰ ਸੀਗਾ, ਮੈਨੂੰ ਲੱਗਦਾ ਕਿ ਉਸ ਦੌਰ 'ਚ ਟਰੰਪ ਜਿਹੜੇ ਨੇ ਉਹ ਨਰਿੰਦਰ ਮੋਦੀ ਨਾਲ ਕਾਫੀ ਕੰਫਰਟੇਬਲ ਸੀਗੇ।
ਜੀ।
ਇੱਕ ਦੋ ਰੀਜ਼ਨ ਦੱਸਦਾ। ਦੇਖੋ, ਇੱਕ ਤਾਂ ਇਹ ਜਿਹੜੀ ਸਰਕਾਰ ਹੈ ਇਹ ਹਿੰਦੂ ਰਾਸ਼ਟਰ ਦੇ ਏਜੰਡੇ ਤੇ ਚੱਲਦੀ ਪਈ ਹੈ।
ਜੀ। ਜੀ।
ਅਮਰੀਕਾ ਇੱਕ ਕ੍ਰਿਸਚਨ ਕੰਟਰੀ ਹੈ, ਈਸਾਈ ਕੰਟਰੀ ਹੈ।
ਜੀ। ਜੀ।
ਉੱਥੇ ਮੈਸੇਜ ਤਾਂ ਕਨਵੇ ਹੋ ਰਿਹਾ ਨਾ ਵੀ ਇੱਥੇ ਜਿਹੜੀਆਂ ਘੱਟ ਗਿਣਤੀਆਂ ਵਾਲੇ ਉਹ ਖਤਰੇ 'ਚ ਹੈ, ਉਹਨਾਂ ਦੇ ਅਧਿਕਾਰਾਂ ਦਾ ਘਾਣ ਹੋ ਰਿਹਾ।
ਜੀ।
ਹੁਣ ਹਿੰਦੁਸਤਾਨ ਦੀ ਹਕੂਮਤ ਦੇ ਵਿੱਚ ਤੁਸੀਂ ਮੈਨੂੰ ਇੱਕ ਈਸਾਈ ਮੰਤਰੀ ਦਿਖਾ ਦਿਓ, ਦੱਸੋ ਕਿਹੜਾ ਹੈਗਾ?
ਜੀ, ਫਿਲਹਾਲ ਤਾਂ ਨਹੀਂ।
ਨਹੀਂ ਹੈਗਾ ਨਾ। ਤੁਸੀਂ ਹਿੰਦੁਸਤਾਨ ਦੇ ਟੌਪ ਆਫੀਸਰਸ ਬਿਊਰੋਕਰੇਟ 'ਚ ਇੱਕ ਈਸਾਈ ਅਫਸਰ ਦਿਖਾ ਦਿਓ ਕਿਹੜਾ ਹੈਗਾ, ਦੱਸੋ।
ਹੂੰ।
ਜੇ ਈਸਾਈ ਅਫਸਰ ਨਹੀਂ, ਈਸਾਈ ਮੰਤਰੀ ਨਹੀਂ, ਕੀ ਉਹਦਾ ਮੈਸੇਜ ਅਮਰੀਕਾ 'ਚ ਨਹੀਂ ਜਾ ਰਿਹਾ? ਕਿ ਈਸਾਈ ਦੇ ਜਿਹੜੇ ਪੋਪ ਹੈ ਜਾਂ ਹੋਰ ਉਹਨਾਂ ਦੇ ਹੈਗੇ, ਉਹ ਦੁਆ ਨਹੀਂ ਪਾਉਂਦੇ ਹੋਣੇ ਵੀ ਹਿੰਦੁਸਤਾਨ 'ਚ ਈਸਾਈ ਜਿਹੜੇ ਸਾਡੇ ਲੋਕ ਨੇ ਉਹਨਾਂ ਦਾ ਅਧਿਕਾਰ ਹੈ ਨਹੀਂ? ਉਹਦਾ
ਫਿਰ ਤੁਹਾਨੂੰ ਲੱਗਦਾ ਕਿ ਇਹੀ ਕਾਰਨ ਹੈ ਕਿ ਇਹੋ ਜਿਹੇ ਕਈ ਕਾਰਨ ਨੇ ਕੱਲ?
ਘੱਟ ਗਿਣਤੀਆਂ ਦੇ ਅਧਿਕਾਰਾਂ ਨੂੰ ਘੱਟ ਕੀਤਾ ਜਾ ਰਿਹਾ, ਇਹ ਸਾਰੇ ਪਾਸੇ ਉੱਠ ਰਿਹਾ।
ਜੀ
ਕੁਝ ਕੁਝ ਘੱਟ ਗਿਣਤੀਆਂ ਨੂੰ ਇਹ ਪਿਆਰ ਨਾਲ ਲੱਗੇ ਹੋਏ ਆ, ਕੁਝ ਘੱਟ ਗਿਣਤੀਆਂ ਨੂੰ ਇਹ ਧੱਕੇ ਨਾਲ ਲੱਗੇ ਹੋਏ ਆ, ਕੁਝ ਘੱਟ ਗਿਣਤੀਆਂ ਨੂੰ ਇਹਨਾਂ ਨੇ ਡਰਾਇਆ ਹੋਇਆ।
ਜੀ ਜੀ ਹੂੰ
ਹੁਣ ਮੈਂ ਇਸ ਗੱਲ ਨੂੰ ਤੁਸੀਂ ਧਿਆਨ ਨਾਲ ਸਮਝੋ, ਜਿਹੜੀ ਗੱਲ ਮੈਂ ਕਰਨਾ ਚਾਹੁੰਦਾ ਕਿ ਜਿਹੜਾ ਇਸ ਚੀਜ਼ ਦਾ ਮੈਸੇਜ ਹੈਗਾ ਹਿੰਦੁਸਤਾਨ ਬਾਰੇ ਕਿ ਇੱਥੇ ਜਿਹੜਾ ਇੱਕ ਹਿੰਦੂ ਰਾਸ਼ਟਰ ਔਰ ਇੱਕ ਬਣਨ ਜਾ ਰਿਹਾ, ਇਹਦੀ ਤਿਆਰੀ ਹੋ ਰਹੀ ਹੈ, ਇਹਦੇ ਲਈ ਬਹੁਤ ਤੇਜ਼ੀ ਨਾਲ ਹਰ ਚੀਜ਼ ਦੇ ਖੇਤਰ 'ਚ ਕੰਮ ਕੀਤਾ ਜਾ ਰਿਹਾ, ਉਹਦਾ ਅਸਰ ਅਮਰੀਕਾ 'ਚ ਪੈਂਦਾ, ਉਹਦਾ ਅਸਰ ਜਿਹੜੀਆਂ ਅਰਬ ਕੰਟਰੀਜ਼ ਉਹ 'ਚ ਪੈਂਦਾ।
ਜੀ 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 ਜੀ
ਇਸੇ ਕਰਕੇ ਅੱਜ ਅਸੀਂ ਉਸ ਦੌਰ 'ਚ ਖੜ੍ਹੇ ਹਾਂ ਕਿ ਸਾਡੇ ਨਾਲ ਕੋਈ ਅਰਬ ਕੰਟਰੀ ਦਾ ਦੇਸ਼ ਵੀ ਹੈ ਨਹੀਂ।
ਜੀ
ਅਸੀਂ ਅੱਜ ਉਸ ਦੌਰ 'ਚ ਖੜ੍ਹੇ ਹਾਂ, ਸਾਡੇ ਨਾਲ ਇੱਕ ਵੀ ਈਸਾਈ ਕੰਟਰੀ ਵਾਲਾ ਦੌਰ ਆ, ਉਹਨਾਂ ਦੇ ਲੋਕ, ਉਹਨਾਂ ਦੀ ਹਕੂਮਤ ਸਾਡੇ ਨਾਲ ਨਹੀਂ ਹੈ, ਤੇ ਇਸੇ ਕਰਕੇ ਹਿੰਦੁਸਤਾਨ ਅਲੱਗ ਥਲੱਗ ਪਿਆ ਹੋਇਆ
ਇਸ ਦਾ ਨੁਕਸਾਨ ਫਿਰ ਭਾਰਤ ਦੀ ਜਿਹੜੇ ਵਪਾਰੀ ਆ ਉਹਨਾਂ ਨੂੰ ਹੋਏਗਾ, ਕਿਉਂਕਿ ਜਦੋਂ ਪੱਚੀ ਪਰਸੈਂਟ ਟੈਕਸ ਲੱਗੇਗਾ, ਪਹਿਲਾਂ ਦਸ ਪਰਸੈਂਟ ਲੱਗ ਰਿਹਾ ਸੀ, ਟੈਰਿਫ ਲੱਗੇਗਾ ਤੇ ਫਿਰ ਉਹ ਤਾਂ ਨੁਕਸਾਨ ਹੋਏਗਾ।
ਹੋ ਰਿਹਾ। ਬਿਲਕੁਲ ਦੇਖੋ, ਇੱਕ ਰੰਗਪੁਰੀ ਦੀ ਗੱਲ ਹੈ, ਨੁਕਸਾਨ ਹੋਏਗਾ, ਕਿਉਂਕਿ ਤੁਹਾਨੂੰ ਮੈਂ ਦੱਸਦਾ, ਹਿੰਦੁਸਤਾਨ ਇੱਥੋਂ ਹੈਂਡ ਟੂਲ ਬਹੁਤ ਚੰਗੇ ਬਣਾਉਂਦਾ, ਖਾਸ ਕਰਕੇ Punjab ਦੇ ਲੋਕ ਬਣਾਉਂਦੇ ਆ, ਜਾਂਦਾ।
ਜੀ ਜੀ
ਸਾਡੇ ਗਾਰਮੈਂਟਸ ਵੀ ਅਮਰੀਕਾ ਜਾਂਦੇ ਆ, ਡਿਊਕ ਹੈ, ਓਸਵਾਲ ਹੈ, ਵਧੀਆ ਜਾਣ ਕੇ ਬਣ ਕੇ ਜਾਂਦੇ ਆ।
ਫਾਰਮ ਜੀ ਫਾਰਮਾਸਿਊਟੀਕਲ ਵੀ ਹੈ ਜੀ, ਇਲੈਕਟ੍ਰੋਨਿਕਸ ਹੈਗੀ ਹੈ।
ਫਾਰਮਾਸਿਊਟੀਕਲ ਹੈਗੀਆਂ, ਫਾਰਮਾ ਇਲੈਕਟ੍ਰੋਨਿਕਸ ਗੁੱਡਸ ਹੈਗੀਆਂ।
ਹਾਂਜੀ
ਐਪਲ ਜਿਹੜਾ ਅਮਰੀਕਾ ਦੇ ਵਿੱਚੋਂ ਚੁਤਾਲੀ ਪਰਸੈਂਟ ਐਪਲ ਹੈਗਾ, ਉਹ ਹਿੰਦੁਸਤਾਨ ਚੋਂ ਅਸੈਂਬਲ ਹੋ ਕੇ ਜਾਂਦਾ।
ਜੀ
ਇਸੇ ਕਰਕੇ ਅਮਰੀਕਾ ਦੇ ਡੋਨਾਲਡ ਟਰੰਪ ਨੇ ਐਪਲ ਦੇ ਸੀ ਈ ਓ ਨੂੰ ਕਿਹਾ ਸੀ ਵੀ ਆਪਣਾ ਬੰਦ ਕਰਕੇ ਅਮਰੀਕਾ ਚ ਆ ਜਾ, ਨਹੀਂ ਤਾਂ ਤੇਰਾ ਫੋਨ ਬੰਦ ਕਰਾ ਦਿਆਂਗੇ।
ਜੀ।
ਔਰ ਤੁਸੀਂ ਇਸ ਤੋਂ ਇਲਾਵਾ ਜਾਓ ਕਿ ਅਸੀਂ ਵੈਕਸੀਨੇਸ਼ਨ ਜਿਹੜੀ ਬਣਾਉਂਦੇ ਹਾਂ, ਉਹ ਅਸੀਂ ਅਮਰੀਕਾ ਨੂੰ ਦਿੰਦੇ ਹਾਂ, ਸੌਫਟਵੇਅਰ ਸਾਡੇ ਅਮਰੀਕਾ 'ਚ ਜਾਂਦੇ ਆ।
ਜੀ
ਹੁਣ ਮੈਂ ਤਾਂ ਤੁਹਾਨੂੰ ਇੱਕ ਬੇਸਿਕ ਕਾਰਨ ਦੱਸਦਾ, ਅਮਰੀਕਾ ਨੂੰ ਜਿਹੜਾ ਚਲਾਉਣ ਵਾਲੇ ਲੋਕ ਨੇ ਨਾ, ਉਹ Punjab ਦੇ ਤੇ ਹਿੰਦੁਸਤਾਨ ਦੇ ਲੋਕ ਹੈ।
ਜੀ। ਅੱਛਾ
ਤੁਸੀਂ ਗੂਗਲ ਨੂੰ ਦੇਖੋ, ਗੂਗਲ ਦਾ ਸੀ ਈ ਓ ਕੌਣ ਹੈ? Punjab, ਇਹ ਹਿੰਦੁਸਤਾਨ ਦਾ, ਠੀਕ ਹੈ ਨਾ?
ਜੀ, Punjab. ਹਾਂਜੀ।
ਉੱਥੇ ਨਾਸਾ ਦੇ ਸਾਇੰਟਿਸਟ ਕੌਣ ਹੈ? ਸਾਡੇ। ਉੱਥੇ ਟੌਪ ਦੇ ਡਾਕਟਰ ਕੌਣ ਹੈ? ਸਾਡੇ।
ਹੂੰ
ਅਮਰੀਕਾ ਨੂੰ ਪਤਾ ਹੈ ਕਿ ਅਸੀਂ ਜਿੰਨਾ ਹਿੰਦੁਸਤਾਨ ਨੂੰ ਪਾਕਿਸਤਾਨ ਤੋਂ ਡਿਸਟਰਬ ਕਰਾਵਾਂਗੇ, ਓਨਾ ਇੱਥੋਂ ਦਾ ਟੌਪ ਦਾ ਬ੍ਰੇਨ ਅਮਰੀਕਾ ਵੱਲ ਆਏਗਾ। ਜੇ ਸਾਡਾ ਦੇਸ਼ ਹੀ ਤਰੱਕੀ ਕਰ ਗਿਆ, ਫਿਰ ਅਮਰੀਕਾ 'ਚ ਕੌਣ ਜਾਊਗਾ?
ਹੂੰ
ਸਾਡਾ ਕੋਈ ਹਿੰਦੁਸਤਾਨ ਦਾ ਬੰਦਾ ਨੇਪਾਲ 'ਚ ਕੰਮ ਕਰਨ ਜਾਂਦਾ? ਸਾਡਾ ਕੋਈ ਹਿੰਦੁਸਤਾਨ ਦਾ ਬੰਦਾ ਪਾਕਿਸਤਾਨ 'ਚ ਕੰਮ ਕਰਨ ਜਾਂਦਾ? ਸਾਡੇ ਕੋਈ ਹਿੰਦੁਸਤਾਨ ਦਾ ਬੰਦਾ ਬੰਗਲਾਦੇਸ਼ 'ਚ ਕੰਮ ਕਰਨ ਜਾਂਦਾ?
ਜੀ
ਨਹੀਂ ਜਾਂਦੇ। ਲੇਕਿਨ ਅਸੀਂ ਉੱਥੇ ਜਾਂਦੇ ਹਾਂ ਜਿਹੜੀ ਇਹ ਡਿਵੈਲਪ ਕੰਟਰੀ ਹੈ।
ਜੀ
ਅਮਰੀਕਾ ਇੱਕ ਡਿਵੈਲਪ ਕੰਟਰੀ ਹੈ, ਹਰ ਇੱਕ ਦਾ ਖੁਆਬ ਹੈ, ਕੋਈ ਬਾਰਡਰ ਕ੍ਰਾਸ ਕਰਕੇ ਜਾ ਰਿਹਾ, ਕੋਈ ਐਚ ਵਨ ਬੀ ਵੀਜ਼ਾ ਤੇ ਜਾ ਰਿਹਾ। ਲੇਕਿਨ ਗੱਲ ਇਹ ਹੈ ਕਿ ਜੇ ਹਿੰਦੁਸਤਾਨ ਹੀ ਅਮਰੀਕਾ ਨੂੰ ਕ੍ਰਾਸ ਕਰ ਗਿਆ, ਤੇ ਫਿਰ ਉਹ ਸਾਰੇ ਹਿੰਦੁਸਤਾਨ ਦੇ ਡਰਾਈਵਰ ਹੋ ਜਾਣਗੇ, ਅਮਰੀਕਾ ਡਿੱਗ ਪਏਗਾ। ਇਸ ਕਰਕੇ ਪਿੰਨ ਮਾਰਨਾ ਇੱਕ ਰਾਜਨੀਤਿਕ ਔਰ ਇੱਕ ਫੋਰਨ ਪਾਲਿਸੀ ਦਾ ਉਹਨਾਂ ਦਾ ਹਿੱਸਾ ਹੈ ਕਿ ਪਾਕਿਸਤਾਨ ਨੂੰ ਹਮੇਸ਼ਾ, ਉਹਨਾਂ ਨੂੰ ਨਹੀਂ ਪਤਾ, ਅਮਰੀਕਾ ਨੂੰ ਨਹੀਂ ਪਤਾ ਕਿ ਸਾਡੇ ਜਿਹੜੇ ਇੱਥੇ ਦਾਊਦ ਇਬਰਾਹਿਮ ਹੈ ਉਹ ਕਿੱਥੇ ਹੈ।
ਜੀ ਜੀ
ਉਹਨਾਂ ਨੂੰ ਨਹੀਂ ਪਤਾ ਬਈ ਸਾਡੇ ਜਿਹੜੇ ਇੱਥੇ Punjab ਦੇ ਟੈਰਰਿਸਟ ਗਰੁੱਪ ਹੈਗੇ ਸਾਰੇ ਉਹ ਕਿੱਥੇ ਬੈਠੇ, ਕਰਾਚੀ 'ਚ ਕਿੱਥੇ ਹੈ, ਲਾਹੌਰ 'ਚ ਕਿੱਥੇ ਹੈ। ਅਸਾਮਾ ਬਿਨ ਲਾਦੇਨ ਤਾਂ ਉਹਨਾਂ ਨੇ ਆਪਣਾ ਲੱਭ ਕੇ ਮਾਰ ਲਿਆ, ਬਾਕੀ ਉਹਨਾਂ ਨੂੰ ਨਜ਼ਰ ਨਹੀਂ ਆਉਂਦੀ।
ਜੀ ਜੀ
ਪਤਾ ਉਹਨਾਂ ਨੂੰ, ਐਫ ਬੀ ਆਈ ਨੂੰ ਸਾਰਾ ਕੁਝ ਹੈ।
ਜੀ
ਉਹਨਾਂ ਦੀਆਂ ਜਿਹੜੀਆਂ ਏਜੰਸੀਆਂ ਉਹ ਪੂਰੇ ਵਿਸ਼ਵ ਦੇ ਵਿੱਚ ਕੰਮ ਕਰਦੀਆਂ। ਲੇਕਿਨ ਗੱਲ ਇਹ ਹੈ ਕਿ ਉਹਨੂੰ ਥਾਪੜਾ ਦਿੰਦੇ ਨੇ, ਉਹਨੂੰ ਉਤਸ਼ਾਹਤ ਕਰਦੇ ਨੇ ਵੀ ਖਿੱਚ ਕੇ ਰੱਖ ਕਿੱਲੀ ਜਰਾ, ਠੀਕ ਹੈ ਨਾ।
ਜੀ ਜੀ
ਹੁਣ ਮੰਨ ਲਓ ਮੈਨੂੰ ਪਤਾ ਕਿ ਮੈਂ ਤੰਗ ਕਰਨਾ ਕਿਸੇ ਨੂੰ, ਤੇ ਮੈਂ ਉਹਦਾ ਜਿਹੜਾ ਭਾਈਵਾਲ ਆ, ਜਿਹਦਾ ਉਹਦੀ ਵਿਗੜੀ ਹੋਊਗੀ, ਉਹਨੂੰ ਜਾਣ ਕੇ ਥਾਪੀ ਦਿੰਦਾ ਰਹੂੰਗਾ, ਖੜਾ ਰਹਿ, ਠੋਕ ਕੇ ਰੱਖ, ਮੈਂ ਤੇਰੇ ਨਾਲ।
ਜੀ ਜੀ।
ਇਹੀ ਅਮਰੀਕਾ ਕੰਮ ਕਰਦਾ। ਅਮਰੀਕਾ ਦੀ ਆਪਣੀ ਪਾਲਿਸੀ ਹੈ ਕਿ ਸਾਰੇ ਦੇਸ਼ ਦੁਨੀਆ ਨੂੰ ਡਿਸਟਰਬ ਕਰੋ, ਕਿਸੇ ਨੂੰ ਕਿਸੇ ਨਾਲ ਲੜਾਓ, ਕਿਸੇ ਨੂੰ ਕਿਸੇ ਨਾਲ ਲੜਾਓ ਤੇ ਆਪਣਾ ਹਲਵਾ ਬਾਟਾ ਮਾਂਜੀ ਜਾਓ।
ਅੱਛਾ, ਇਹ ਜਿਹੜੇ ਲਾਗੂ ਕੀਤਾ ਜਾ ਰਿਹਾ ਟੈਰਿਫ ਬਾਕੀ ਕੰਟਰੀਆਂ 'ਚ ਇੱਕ ਅਗਸਤ ਤੋਂ ਕੀਤਾ ਜਾ ਰਿਹਾ, ਜਦ ਕਿ ਇਹ ਰਿਲੈਕਸੇਸ਼ਨ INDIA ਨੂੰ ਮਿਲ ਗਈ ਹੈ ਕਿ ਸੱਤ ਅਗਸਤ ਤੋਂ ਕੀਤਾ ਜਾ ਰਿਹਾ। ਕੀ ਤੁਹਾਨੂੰ ਲੱਗਦਾ ਹੋਰ ਪੋਸਟਪੋਨ ਹੋਏਗਾ ਜਾਂ ਇਸ ਵਿੱਚ ਕੋਈ ਕਟੌਤੀ ਹੋਣ ਦੇ ਚਾਂਸ ਲੱਗਦੇ ਤੁਹਾਨੂੰ?
ਦੇਖੋ, ਮੈਨੂੰ ਲੱਗਦਾ ਹਜੇ ਹੋ ਜਾਏਗਾ, ਕਿਉਂਕਿ ਹਿੰਦੁਸਤਾਨ ਨੇ ਕੁਝ ਸ਼ਰਤਾਂ ਹਜੇ ਨਸ਼ਰ ਨਹੀਂ ਹੋਈਆਂ ਵੀਡੀਓ, ਲੇਕਿਨ ਜੋ ਮੈਨੂੰ ਪਤਾ ਲੱਗ ਰਿਹਾ ਕੁਝ ਸ਼ਰਤਾਂ ਜਿਹੜੀਆਂ ਲੱਗਿਆ ਕਿ ਤੇਲ ਖਰੀਦਣ ਵਾਲੀਆਂ ਰੂਸ ਤੋਂ ਇਹ ਉਹ, ਉਹਨਾਂ ਦੇ ਉੱਤੇ ਇਹਨਾਂ ਨੇ ਆਪਣੀ ਕਟੌਤੀ ਕੀਤੀ ਹੈ ਔਰ ਅਮਰੀਕਾ ਇਹਦੇ ਉੱਤੇ ਥੋੜ੍ਹਾ ਜਿਹਾ ਸੈਟੀਸਫਾਈ ਹੋਇਆ, ਇਸੇ ਕਰਕੇ ਉਹਨਾਂ ਨੇ ਦੇਖਿਆ ਬਈ ਹਫ਼ਤਾ ਹੋਰ ਟਾਲ ਲਓ।
ਜੀ
ਲੇਕਿਨ ਗੱਲ ਇਹ ਹੈ ਕਿ ਇਸ ਚੀਜ਼ਾਂ ਨੂੰ ਹਿੰਦੁਸਤਾਨ ਦਾ ਮੀਡੀਆ ਹਜੇ ਦਿਖਾਏਗਾ ਨਹੀਂ, ਲੇਕਿਨ ਇਹ ਚੀਜ਼ਾਂ ਜੋ ਸੁਣਨ ਨੂੰ ਮਿਲ ਰਹੀਆਂ, ਜੋ ਸਾਹਮਣੇ ਆ ਰਹੀਆਂ, ਜੋ ਬਾਹਰਲੇ ਮੁਲਕਾਂ ਤੋਂ ਸੁਣ ਰਿਹਾ ਕਿ ਕੁਛ ਨਾ ਕੁਛ ਇਹਨਾਂ ਨੇ ਆਪਣੇ ਰੂਸ ਨਾਲ ਟਰਮਸ ਕੰਡੀਸ਼ਨ ਘਟਾਉਣੀਆਂ ਸ਼ੁਰੂ ਕੀਤੀਆਂ, ਤੇਲ ਦੇ ਮਾਮਲੇ 'ਚ ਵੀ, ਹੋਰ ਮਾਮਲੇ 'ਚ ਵੀ। ਉਹਦੇ ਨਾਲ ਅਮਰੀਕਾ ਦੇ ਮਨ 'ਚ ਥੋੜ੍ਹੀ ਪੋਜ਼ਿਟਿਵਿਟੀ ਪੈਦਾ ਕੀਤੀ ਹੈ ਹਿੰਦੁਸਤਾਨ ਨੇ ਬਈ ਅਸੀਂ ਤੁਹਾਡੇ ਨਾਲ ਆ। ਯਾਰ, ਇੱਥੇ ਦੇ ਹੁਕਮਰਾਨ ਜਿਹੜੇ ਆ ਉਹ ਅਮਰੀਕਾ ਦਾ ਨਾਂ ਨਹੀਂ ਲੈ ਸਕਦੇ, ਉਹਨਾਂ ਦੇ ਰਾਸ਼ਟਰਪਤੀ ਦਾ ਨਾਂ ਨਹੀਂ ਲੈ ਸਕਦੇ।
ਜੀ
ਤੁਸੀਂ ਮੈਨੂੰ ਦੱਸੋ ਉਹਦਾ ਕਾਹਦਾ ਡਰ ਹੈ, ਕਿਹੜਾ ਡਰ ਹੈ? ਅਸੀਂ ਉਹਨਾਂ ਨੂੰ ਚਲਾ ਰਹੇ ਹਾਂ ਅਮਰੀਕਾ ਨੂੰ, ਅਮਰੀਕਾ ਸਾਨੂੰ ਨਹੀਂ ਚਲਾ ਰਿਹਾ।
ਇਹੀ ਤਾਂ ਮੇਰਾ ਸਵਾਲ ਹੈ ਨਾ ਜੀ, ਫਿਰ ਕਿਉਂ ਇਦਾਂ ਹੋ ਰਿਹਾ?
ਦੇਖੋ, ਉਹਦਾ ਰੀਜ਼ਨ ਜਿਹੜਾ ਨਾ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਉਹਦੇ ਰੀਜ਼ਨ ਦੋ ਤਿੰਨ ਹੈਗੇ ਆ। ਇੱਕ ਜਿਹੜਾ ਮੇਨ ਰੀਜ਼ਨ ਹੈਗਾ ਕਿ ਅਮਰੀਕਾ ਨੇ ਹਿੰਦੁਸਤਾਨ ਦੀ ਨਬਜ ਫੜ ਲਈ ਹੋਈ ਹੈ।
ਜੀ
ਦੋ ਚੀਜ਼ਾਂ, ਇੱਕ ਜਿਹੜਾ ਗੁਰਪਤਵੰਤ ਸਿੰਘ ਪੰਨੂ ਵਾਲੇ ਇਨਸੀਡੈਂਟ 'ਚ ਉਹਨਾਂ ਨੇ ਨਿਖਿਲ ਗੁਪਤਾ ਨੂੰ ਫੜਿਆ ਹੋਇਆ, ਉਹਦੇ ਵਿੱਚ ਉਹਨਾਂ ਕੋਲ ਸਪੈਸੀਫਿਕ ਇਨਪੁਟ ਹੈਗੇ ਆ ਬਈ ਇਹਦੇ ਵਿੱਚ ਏਜੰਸੀਆਂ ਦਾ ਕੰਮ ਹੈਗਾ, ਡੀਪ ਸਟੇਟਸ ਦਾ ਕੰਮ ਹੈ।
ਜੀ ਜੀ ਜੀ
ਉਹਦੇ ਨਾਲ ਉਹਨਾਂ ਨੂੰ ਹਿੰਦੁਸਤਾਨ ਦੀ ਹਕੂਮਤ ਨੂੰ ਹੈ ਕਿ ਵਿਸ਼ਵ ਪੱਧਰ ਦੇ ਉੱਤੇ ਗੱਲਾਂ ਜਿਹੜੀਆਂ ਅਗਰ ਸਾਹਮਣੇ ਆ ਗਈਆਂ ਤਾਂ ਬਹੁਤ ਬਦਨਾਮੀ ਹੁੰਦੀ।
ਜੀ
ਦੂਜਾ ਜਿਹੜਾ ਇੱਕ ਗੌਤਮ ਅਡਾਨੀ ਤੇ ਜਿਹੜੀ ਉਹਨਾਂ ਨੇ ਐਫ ਆਈ ਆਰ ਕੀਤੀ ਹੋਈ ਹੈ, ਔਰ ਉਹਦੇ ਵਿੱਚ ਵੀ ਥੋੜ੍ਹਾ ਹੈਗਾ ਕਿ ਬਈ ਕਿਉਂਕਿ ਸਭ ਨੂੰ ਪਤਾ ਹੈ ਕਿ ਗੌਤਮ ਅਡਾਨੀ ਜਿਹੜੇ ਨੇ ਉਹ ਹਿੰਦੁਸਤਾਨ ਦੇ ਹੁਕਮਰਾਨਾਂ ਦੇ ਕਰੀਬ ਨੇ, ਉਹਨਾਂ ਨੂੰ ਇਹ ਵੀ ਲੱਗਦਾ ਹੈ ਕਿ ਬਈ ਕਿਤੇ ਜ਼ਿਆਦਾ ਹੀ ਨਾ ਖਲਾਰਾ ਉਹਦਾ ਪੈ ਜੇ ਜਾਂ ਉਹਦੇ ਹੋਰ ਸਕੈਂਡਲ ਸਕੁੰਡਲ ਅਮਰੀਕਾ ਖੋਲ੍ਹ ਕੇ ਨਾ ਰੱਖ ਲਵੇ ਸਾਡੇ ਕੋਲੋਂ, ਇਹ ਜਿਹੜਾ ਬਾਅਦ ਵਿੱਚ ਮੁਸ਼ਕਲ ਹੋ ਜਾਣਾ ਸਮੇਟਣਾ।
ਜੀ
ਇਸ ਕਰਕੇ ਮੈਨੂੰ ਲੱਗਦਾ ਕਿ ਜਦੋਂ ਕੋਈ ਨਬਜ਼ ਤੁਹਾਡੀ ਕਿਸੇ ਦੇ ਹੱਥ ਆ ਜੇ, ਫਿਰ ਤੁਸੀਂ ਉਹਨੂੰ ਬੜਕ ਜਿਹਾ ਲਲਕਾਰਾ ਨਹੀਂ ਮਾਰ ਸਕਦੇ।
ਅੱਛਾ, ਇੱਕ ਗੱਲ ਹੋਰ ਹੈ, ਮੇਰਾ ਸਵਾਲ ਹੈ, ਤੁਸੀਂ ਹੁਣੇ ਗੱਲ ਤੇਲ ਦੀ ਕੀਤੀ ਹੈ, ਜੇ ਅਸੀਂ ਤੇਲ ਉੱਥੋਂ ਘੱਟ ਲੈਂਦੇ, ਇਹ ਵੀ ਮੀਡੀਆ ਕੁਝ ਰਿਪੋਰਟਸ ਆ ਰਹੀਆਂ ਕਿ ਜਦੋਂ ਤੇਲ ਉੱਥੋਂ ਘੱਟ ਆਏਗਾ ਜਾਂ ਹੋਰ ਪਾਸੇ ਆਏਗਾ ਤਾਂ ਮਹਿੰਗਾਈ ਵਧੇਗੀ, ਤੇਲ ਦੇ ਮਹਿ- ਰੇਟ ਵੀ ਵਧਣ ਦੇ ਚਾਂਸ ਹੈਗੇ, ਇਹਦੇ ਨਾਲ ਲੋਕਾਂ ਨੂੰ ਨੁਕਸਾਨ ਨਹੀਂ ਹੋਏਗਾ?
ਦੇਖੋ, ਨੁਕਸਾਨ ਤਾਂ ਭਾਜੀ ਉੱਦਾਂ ਹੀ ਬਹੁਤ ਹੋ ਰਿਹਾ ਹਿੰਦੁਸਤਾਨ ਨੂੰ। ਅੱਜ ਡਾਲਰ ਦੇਖੋ ਅਮਰੀਕਾ ਦਾ ਸਤਾਸੀ ਅਠਾਸੀ ਰੁਪਈਏ ਪਹੁੰਚ ਗਿਆ ਹੋਇਆ, ਕਿੱਥੇ ਸੱਠ ਪੈਂਹਠ ਰੁਪਈਏ ਸੀਗਾ ਤੇ ਰੌਲਾ ਪਾਉਂਦੇ ਸੀਗੇ, ਠੀਕ ਹੈ ਨਾ, ਬਈ ਹਿੰਦੁਸਤਾਨ ਦਾ ਅਗਰ ਰੁਪਈਆ ਗਿਰਤਾ ਹੈ ਤਾਂ ਪ੍ਰਧਾਨ ਮੰਤਰੀ ਕੀ ਸਾਖ ਗਿਰਤੀ ਹੈ।
ਜੀ। ਜੀ। ਜੀ।
ਇਨ ਆਪਣੇ ਭਾਸ਼ਣ ਸੀਗੇ ਇਹਨਾਂ ਦੇ।
ਹੂੰ।
ਦੂਜੀ ਜਿਹੜੀ ਗੱਲ ਹੈਗੀ ਹੈ ਬਈ ਹਿੰਦੁਸਤਾਨ ਦਾ ਵਪਾਰੀ ਜਿਹੜਾ ਅੱਗੇ ਹੀ ਨੁਕਸਾਨ 'ਚ ਹੈਗਾ। ਡਾਲਰ ਦੀ ਕੀਮਤਾਂ ਵਧਣ ਦੇ ਨਾਲ ਸਾਡੀਆਂ ਹਰ ਚੀਜ਼, ਬੱਚਿਆਂ ਦੀਆਂ ਫੀਸਾਂ ਤੋਂ ਲੈ ਕੇ ਹਰ ਚੀਜ਼ਾਂ ਦੇ ਜਿਹੜੇ ਆ ਸਾਡੇ, ਅਸੀਂ ਜਿਹੜੀ ਅਮਰੀਕਾ ਤੋਂ ਚੀਜ਼ ਮੰਗਵਾਉਂਦੇ ਆ, ਉੱਧਰੋਂ ਇੰਪੋਰਟ ਵੀ ਕਰਦੇ ਆ, ਉਹਨਾਂ ਦੇ ਰੇਟ ਵੱਧ ਗਏ, ਟਿਕਟਾਂ ਦੇ ਰੇਟ ਵੱਧ ਗਏ, ਕਿਉਂਕਿ ਸਾਡੀ ਜਿਹੜੀ ਬਾਕੀ ਚੀਜ਼ਾਂ ਦੀ ਵੀ ਹੈਗੀ ਟ੍ਰਾਂਜੈਕਸ਼ਨ ਉਹ ਅਮਰੀਕਨ ਡਾਲਰ 'ਚ ਹੈਗੀ ਤੇ ਤੇਲ ਦੇ ਰੇਟ ਵੀ ਉਸ ਹਿਸਾਬ ਨਾਲ ਵੱਧ ਗਏ ਹੋਏ ਆ।
ਜੀ।
ਲੱਗਦਾ ਕਿ ਜਿਵੇਂ ਹੁਣ ਅੱਗੋਂ ਹੋ ਰਿਹਾ, ਜੇ ਤਾਂ INDIA ਦਾ ਕੋਈ ਹੋ ਗਿਆ ਤੇ ਮੈਨੂੰ ਲੱਗ ਨਿਪਟ ਗਿਆ ਮਾਮਲਾ, ਫਿਰ ਤਾਂ ਠੀਕ ਹੈ, ਨਹੀਂ ਤਾਂ ਇੱਥੇ ਤੇਲ ਤਾਂ ਮਹਿੰਗਾ ਹੋਏਗਾ।
ਹਾਂਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਸੀਨੀਅਰ ਪੱਤਰਕਾਰ ਸੁਰਿੰਦਰਪਾਲ ਜੀ ਨੇ ਬੜੇ ਸੰਖੇਪ 'ਚ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਟੈਰਿਫ ਦੇ ਰੇਟ ਨੂੰ ਕੀਤਾ ਗਿਆ ਅਮਰੀਕਾ ਵੱਲੋਂ।
ਬਹੁਤ ਧੰਨਵਾਦ ਜੀ।
ਤੇ ਤੁਹਾਨੂੰ ਦੱਸ ਦਈਏ ਕਿ ਟੈਰਿਫ ਇਹ ਹੁੰਦਾ ਹੈ ਕਿ ਜਦੋਂ ਭਾਰਤ ਤੋਂ ਤੁਸੀਂ ਅਮਰੀਕਾ ਕੋਈ ਸਮਾਨ ਭੇਜਦੇ ਹੋ ਤੇ ਉਸ ਦੇ ਉੱਤੇ ਪੱਚੀ ਪਰਸੈਂਟ ਟੈਕਸ ਲੱਗਦਾ ਹੈ, ਜਦ ਕਿ ਇਸ ਤੋਂ ਪਹਿਲਾਂ ਦਸ ਪਰਸੈਂਟ ਟੈਕਸ ਲੱਗਦਾ ਸੀ ਤੇ ਇਸ ਟੈਰਿਫ ਜ਼ਿਆਦਾ ਲੱਗਣ ਨਾਲ ਭਾਰਤੀ ਵਪਾਰੀਆਂ ਨੂੰ ਕਾਫੀ ਨੁਕਸਾਨ ਹੋਏਗਾ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।